ਤੇ ਸਰ, ਕਿਆ ਨਾਮ ਹੈ ਜੀ ਆਪਣਾ?
ਵਿਸ਼ਵਨਾਥ ਬੰਟੀ, ਵਾਈਸ ਪ੍ਰੈਜ਼ੀਡੈਂਟ, ਜ਼ਿਲ੍ਹਾ ਕਾਂਗਰਸ ਕਮੇਟੀ ਹੁਸ਼ਿਆਰਪੁਰ।
ਜੀ ਇਹ ਬੰਟੀ ਭਾਜੀ, ਇਹ ਅੱਜ ਪ੍ਰੈਸ ਕਾਨਫਰੰਸ ਕੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ, ਕੀ ਮੋਟਿਵ ਹੈ ਤੇ ਕਿਹੜੇ ਕਾਰਨਾਂ ਨੂੰ ਲੈ ਕੇ ਕੀਤੀ ਜਾ ਰਹੀ ਹੈ ਜੀ?
ਸਾਡਾ ਕਾਰਨ ਇਹ ਹੈ ਕਿ ਇੱਕ ਤਾਂ ਜੀ ਲੋਕ ਸਭਾ ਦੇ ਇਲੈਕਸ਼ਨ ਆ, ਜਿਹਦੇ ਵਿੱਚ ਅਸੀਂ ਕ- ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰੀਏ। ਇਹ ਜਿਹੜੀ ਭ੍ਰਸ਼ਟ ਸਰਕਾਰ ਆ, ਜਿਹਨੇ ਕਿ ਤੁਸੀਂ ਦੇਖਦੇ ਹੋ ਕਿ ਹੁਸ਼ਿਆਰਪੁਰ ਦੇ ਵਿੱਚ ਘਪਲੇ ਹੀ ਘਪਲੇ, ਹਰ ਪਾਸੇ ਕਰਪਸ਼ਨ ਚੱਲੀ ਓ ਆ, ਉਹਦੇ ਖਿਲਾਫ ਅਸੀਂ ਨਵਜੋਤ ਸਿੰਘ ਸਿੱਧੂ ਜੀ ਨੂੰ, ਇੱਕ ਇਮਾਨਦਾਰ ਲੀਡਰ ਨੂੰ ਅਸੀਂ ਬੇਨਤੀ ਕੀਤੀ ਸੀ ਕਿ ਹੁਸ਼ਿਆਰਪੁਰ ਆ ਕੇ ਅਸੀਂ ਇੱਕ ਰੈਲੀ ਕਰੀਏ, ਜਿਹਦੇ ਨਾਲ ਕਾਂਗਰਸ ਤਕੜੀ ਹੋਵੇ ਤੇ ਅਗਲਾ ਇਲੈਕਸ਼ਨ ਜਿਹੜਾ ਜਿੱਤਿਆ ਜਾਵੇ।
ਕਿੰਨੀ ਤਰੀਕ ਨੂੰ ਰੈਲੀ ਹੈ ਤੇ ਕਿਹੜੀ ਜਗ੍ਹਾ ਜੀ?
ਨੌਂ ਤਰੀਕ ਨੂੰ ਰੈਲੀ ਹੈ ਜੀ, ਭੰਡਾਰੀ ਦੀ ਬਾਉੜੀ, ਦੁਪਹਿਰੇ ਇੱਕ ਵਜੇ।
ਠੀਕ ਹੈ ਜੀ।
ਹਾਂਜੀ।
ਤੇ ਦੂਸਰਾ, ਇਕੱਠ ਦੀ ਆਪਾਂ ਗੱਲ ਕਰੀਏ ਤਾਂ ਕਿੰਨਾ ਕੁ ਇਕੱਠ ਹੋਣ ਦੀ ਸੰਭਾਵਨਾ, ਕੀ ਟੀਚਾ?
ਅਸੀਂ ਉਮੀਦ ਕਰਾਂਗੇ ਕਿ ਵੱਡੀ ਰੈਲੀ ਕਰਾਂਗੇ ਕਿ ਜਿਹੜੀ ਵਿਰੋਧੀਆਂ ਨੂੰ ਪਤਾ ਲੱਗ ਜਾਊਗਾ ਕਿ ਰੈਲੀ ਹੋਈ ਹੈ।
ਲੋਕ ਸਭਾ ਚੋਣਾਂ ਦੀ ਤੁਸੀਂ ਗੱਲ ਕੀਤੀ ਹੈ, ਲੋਕ ਸਭਾ ਚੋਣਾਂ ਨੂੰ ਲੈ ਕੇ ਆਪਾਂ ਗੱਲ ਕਰੀਏ, ਇਹ ਜ਼ਿਲ੍ਹਾ ਪੱਧਰ ਦੀ ਰੈਲੀ ਹੈ ਜਾਂ ਇਹ ਹਲਕਾ ਇੱਕ ਪੱਧਰ ਦੀ ਰੈਲੀ ਹੈ?
ਇਹ ਹਲਕਾ ਪੱਧਰ ਦੀ ਰੈਲੀ ਹੈ ਜੀ। ਜ਼ਿਲ੍ਹਾ ਪੱਧਰ ਤੇ ਰੈਲੀ ਜਦੋਂ ਪ੍ਰਧਾਨ ਜੀ ਹੁਕਮ ਕਰ ਦੇਣਗੇ ਸਿੱਧੂ ਸਾਹਿਬ, ਉਦੋਂ ਕਰਾਂਗੇ ਅਸੀਂ ਜੀ।
ਤੇ ਸਮੁੱਚੀ ਇੱਕ ਆਪਾਂ ਹੁਸ਼ਿਆਰਪੁਰ ਦੇ ਵਿੱਚ ਕਾਂਗਰਸ ਦੀ ਗੱਲ ਕਰੀਏ ਤਾਂ ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨ ਦੀ ਆਪਾਂ ਗੱਲ ਕਰੀਏ, ਕੋਈ ਬਹੁਤ ਵਧੀਆ ਕਾਰਗੁਜ਼ਾਰੀ ਨਹੀਂ ਉਹਨਾਂ ਦੀ ਮਿੱਕੀ ਡੋਗਰਾ ਦੀ। ਤੁਸੀਂ ਹੁਣ ਪਹਿਲ ਕਦਮੀ ਕੀਤੀ ਹੈ ਤੇ ਹੁਣ ਅ, ਤੁਹਾਡੀ ਕੋਸ਼ਿਸ਼ ਰਹੇਗੀ ਕਿ ਕਾਂਗਰਸ ਨੂੰ ਜਿਹੜਾ ਇਕਜੁੱਟ ਕੀਤਾ ਜਾਵੇ, ਕਿਉਂਕਿ
ਬਿਲਕੁਲ ਹੋਊਗੀ ਜੀ। ਦੇਖੋ, ਸਾਰੇ ਕੌਂਸਲਰ ਨਾਲ ਨੇ, ਇੰਟਕ ਦੇ ਪ੍ਰਧਾਨ ਸਾਡੇ ਨਾਲ ਨੇ, ਸ- ਦਿਹਾਤੀ ਪ੍ਰਧਾਨ ਭੱਟੀ ਸਾਹਿਬ ਸਾਡੇ ਨਾਲ ਖੜੇ ਨੇ।
ਕੌਂਸਲਰ ਸਾਹਿਬਾਨ ਬਹੁਤ ਸਾਰੇ ਮੁੱਦੇ ਚੱਕਣਾ ਚਾਹੁੰਦੇ ਨੇ, ਪਰ ਉਹਨਾਂ ਦੀ ਇਹੀ ਗੱਲ ਹੈ, ਚਲੋ ਆਫ the record ਆਪਾਂ ਨਾਮ ਨਹੀਂ ਦੱਸ ਸਕਦੇ, ਕਿ ਸਾਡੇ ਯਾਰ ਬੈਕ ਕਰਨ ਵਾਲਾ ਹੈ ਨਹੀਂ ਕੋਈ, ਨਾ ਸਾਡੀ ਜ਼ਿਲ੍ਹਾ ਪ੍ਰਧਾਨ ਬੈਕ ਕਰ ਸਕਦਾ।
ਮੋਹਰੇ ਹੋ ਕੇ ਕਰਾਂਗੇ ਜੀ, ਮੋਹਰੇ ਹੋ ਕੇ ਕਰਾਂਗੇ। ਜਦੋਂ ਕੌਂਸਲਰ ਕੋਈ ਆਪਣੀ ਆ ਕੇ ਸਮੱਸਿਆ ਦੱਸਣਗੇ, ਹਰ ਵੇਲੇ ਨਾਲ ਖੜੇ ਹੋ ਕੇ ਉਹਨਾਂ ਦੀ ਪੈਰਵੀ ਕਰਾਂਗੇ ਜੀ।
ਬੰਟੀ ਭਾਈ, ਤੁਹਾਡੇ ਸਾਥੀ ਵੀ ਮੰਨਦੇ ਨੇ ਵੀ ਅਹ, ਹੁਸ਼ਿਆਰਪੁਰ ਦੇ ਵਿੱਚ ਕਾਂਗਰਸ ਜਿਹੜੀ ਆ ਕੋਈ ਇੱਕ- ਇਕਜੁੱਟ ਨਹੀਂ ਹੈ। ਤੁਸੀਂ ਮੰਨਦੇ ਹੋ ਕਿਤੇ ਨਾ ਕਿਤੇ ਵੀ ਕਾਂਗਰਸ ਦੇ ਵਿੱਚ ਕਾਫੀ ਵਿਗਾੜ ਪੈ?
ਦੇਖੋ, ਕਾਂਗਰਸ ਇਕਜੁੱਟ ਹੀ ਆ, ਕੰਮ ਕਰਨ ਦਾ ਢੰਗ ਅਲੱਗ-ਅਲੱਗ ਹੁੰਦਾ ਕਿ ਜਿੱਦਾਂ ਕਿਸੇ ਬੰਦੇ ਦਾ ਢੰਗ ਕੁਛ ਆ, ਉਹ ਆਪਣੇ ਢੰਗ ਨਾਲ ਕਰਦਾ, ਸਾਡਾ ਕੋਈ ਢੰਗ ਹੋਰ ਆ, ਅਸੀਂ ਵੱਡੇ ਲੈਵਲ ਤੇ ਕਰਨਾ ਚਾਹੁੰਦੇ ਹਾਂ ਕਿ ਕਾਂਗਰਸ ਖੜੀ ਕਰੀਏ।
ਨਹੀਂ, ਜੇ ਹੁਣ ਇਸ ਰੈਲੀ ਦੀ ਗੱਲ ਕਰੀਏ, ਕੀ ਆਸ ਰੱਖਦੇ ਹੋ ਵੀ ਕਿਹੜੇ ਕਿਹੜੇ ਚਿਹਰੇ ਜਿਹੜੇ ਹੁਸ਼ਿਆਰਪੁਰ ਨਾਲ ਜੁੜੇ ਆ ਕਾਂਗਰਸ ਦੇ, ਉਹ ਦੇਖਣ ਨੂੰ ਮਿਲੂਗੇ?
ਜੀ। ਦੇਖੋ, ਅਸੀਂ ਬੇਨਤੀ ਸਾਰਿਆਂ ਨੂੰ ਕਰਦੇ ਹਾਂ ਜੀ, ਬਾਕੀ ਉਹਨਾਂ ਦੀ ਮਰਜ਼ੀ ਆ। ਜਿਨ੍ਹਾਂ ਨੂੰ ਸਾਡਾ ਕੰਮ ਪਸੰਦ ਹੋਊਗਾ ਆ ਜਾਣਗੇ, ਜਿਨ੍ਹਾਂ ਨੂੰ ਨਹੀਂ ਪਸੰਦ ਹੋਊਗਾ ਨਾ ਆਉਣਗੇ।
ਲਗਾਤਾਰ ਲਗਾਤਾਰ ਅਫਵਾਹਾਂ ਦਾ ਦੌਰ ਵੀ ਇਸ ਰੈਲੀ ਦੇ ਨਾਲ ਹੀ ਸ਼ੁਰੂ ਹੋਇਆ, ਬਾਗੀ ਸੁਰ ਵੀ ਉੱਠੇ ਆ ਵੀ ਤੁਸੀਂ ਬਾਗੀਆਂ ਦੇ ਨਾਲ ਜੁੜ ਕੇ ਕੰਮ ਕਰ ਰਹੇ ਹੋ।
ਅਸੀਂ ਤੁਸੀਂ ਦੱਸ ਦਿਓ ਕੌਣ ਬਾਗੀ ਆ, ਉਹ ਨਾਂ ਲੈ ਦੇਣ ਕਿਸੇ ਦਾ, ਫਿਰ ਆਪਾਂ ਮੰਨ ਲੈਂਦੇ ਉਸ ਗੱਲ ਨੂੰ।
ਠੀਕ ਹੈ ਸਰ।
ਹਾਂਜੀ।
ਨੌ ਤਰੀਕ ਨੂੰ ਜਿਹੜੀ ਅਸੀਂ ਹੁਸ਼ਿਆਰਪੁਰ ਦੇ ਵਿੱਚ ਸਰਦਾਰ ਨਵਜੋਤ ਸਿੰਘ ਸਿੱਧੂ ਦੀ ਰਹਿਨੁਮਾਈ ਦੇ ਵਿੱਚ ਰੈਲੀ ਕਰ ਰਹੇ ਹਾਂ, ਸਾਡੀ ਕੋਸ਼ਿਸ਼ ਤਾਂ ਇਹੀ ਹੈਗੀ ਆ ਕਿ ਥੱਲੜੇ ਲੈਵਲ ਦੇ ਵਰਕਰ ਤੋਂ ਲੈ ਕੇ ਸੀਨੀਅਰ ਲੀਡਰਸ਼ਿਪ ਸਮੁੱਚੀ ਦੀ ਸਮੁੱਚੀ ਉਸ ਰੈਲੀ ਦੇ ਵਿੱਚ ਪਹੁੰਚਣੀ ਚਾਹੀਦੀ ਹੈਗੀ ਆ। ਔਰ ਅਸੀਂ ਅਪੀਲ ਵੀ ਕਰਾਂਗੇ, ਫੋਨ ਦੁਆਰਾ ਵੀ ਕਰਾਂਗੇ, ਜਿੱਥੇ ਕਿਸੇ ਲੀਡਰ ਨੂੰ ਮਿਲਣ ਦੀ ਜ਼ਰੂਰਤ ਪਈ ਉੱਥੇ ਮਿਲ ਕੇ ਵੀ ਉਹਨਾਂ ਨੂੰ ਰਿਕੁਐਸਟ ਕਰਾਂਗੇ ਕਿ ਇਸ ਰੈਲੀ ਦੇ ਵਿੱਚ ਸ਼ਮੂਲੀਅਤ ਕਰਕੇ ਇਸ ਰੈਲੀ ਨੂੰ ਕਾਮਯਾਬ ਬਣਾਉਣ ਦੀ ਕੋਸ਼ਿਸ਼ ਕੀਤੀ ਜਾਵੇ।
ਤਿਆਰੀਆਂ ਕਿੰਨੀਆਂ ਕੁ ਹੋ ਰਹੀਆਂ ਨੇ ਰੈਲੀ
ਤਿਆਰੀਆਂ ਲਗਭਗ ਸਾਡੀਆਂ ਚੱਲ ਰਹੀਆਂ ਆ। ਸਾਡੀ ਸਮੁੱਚੀ ਟੀਮ ਔਰ ਸਾਡੇ ਸਤਾਰਾਂ ਕੌਂਸਲਰ, ਸਾਡੇ ਬਲਾਕ ਦੇ ਪ੍ਰਧਾਨ, ਸਾਡੇ ਪੰਜਾਬ ਦੇ ਕੋਆਰਡੀਨੇਟਰ ਐਸਸੀ ਸੈੱਲ ਦੇ ਜਿਹੜੇ ਨਵ ਨਵ ਨਿਯੁਕਤ ਹੈਗੇ ਆ, ਇੰਟਕ ਦੇ ਪ੍ਰਧਾਨ ਅਸ਼ਵਨੀ ਸ਼ਰਮਾ ਜੀ, ਹੋਰ ਵੀ ਜਿੰਨੇ ਵੀ ਸਾਰੇ ਸਾਡੇ ਕੌਂਸਲਰ ਆ, ਪੱਬਾਂ ਭਾਰ ਆ ਔਰ ਦਿਨ ਰਾਤ ਮਿਹਨਤ ਕਰ ਰਹੇ ਆ ਔਰ ਕੱਲੇ ਕੱਲੇ ਵਾਰਡ ਦੇ ਵਿੱਚ ਘੁੰਮ ਰਹੇ ਆ ਔਰ ਸਾਰਿਆਂ ਨੂੰ ਇਸ ਰੈਲੀ ਨੂੰ ਕਾਮਯਾਬ ਕਰਨ ਵਾਸਤੇ ਕਹਿ ਰਹੇ ਹੈਗੇ।
ਹੁਣ ਆਪਾਂ ਦੇਖ ਸਕਦੇ ਹਾਂ, ਸਮਝ ਸਕਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੁਸ਼ਿਆਰਪੁਰ ਦੇ ਵਿੱਚ ਬਹੁਤ ਸਾਰੇ ਅਜਿਹੇ ਪ੍ਰੋਜੈਕਟ ਨੇ ਜਿਹਨਾਂ ਨੂੰ ਲੈ ਕੇ ਭ੍ਰਿਸ਼ਟਾਚਾਰ ਦੀ ਬਦਬੂ ਵੀ ਆ ਰਹੀ ਹੈ, ਕਿ ਕਾਂਗਰਸ ਹੁਣ ਸਰਗਰਮ ਹੋਈ ਹੈ, ਵਿਰੋਧੀ ਧਿਰ ਦੀ ਭੂਮਿਕਾ ਨਿਭਾਏਗੀ ਹੁਸ਼ਿਆਰਪੁਰ ਦੇ ਵਿੱਚ?
ਦੇਖੋ, ਅਸੀਂ ਤਾਂ ਪਿਛਲੇ ਲਗਭਗ ਡੇਢ ਦੋ ਸਾਲ ਤੋਂ ਬਹੁਤ ਅੱਛੀ ਵਿਰੋਧੀ ਧਿਰ ਦੀ ਭੂਮਿਕਾ ਨਿਭਾ ਰਹੇ ਹਾਂ। ਉਹ ਗੱਲ ਵੱਖਰੀ ਹੈਗੀ ਆ ਕਿ ਜਿਸ ਟਾਈਮ ਸਰਕਾਰਾਂ ਆਉਂਦੀਆਂ, ਕੁਝ ਧੱਕਾ ਕਰਦੀਆਂ ਜਾਂ ਕੌਂਸਲਰਾਂ ਨੂੰ ਨਜ਼ਰਅੰਦਾਜ਼ ਕਰਦੀਆਂ ਜਾਂ ਡਿਵੈਲਪਮੈਂਟ ਦੇ ਕੰਮਾਂ ਨੂੰ ਵੀ ਨਜ਼ਰਅੰਦਾਜ਼ ਕਰਦੀਆਂ। ਲੇਕਿਨ ਜੇ ਅਸੀਂ ਇਸੇ ਟੀਚੇ ਦੇ ਉੱਤੇ ਲੈ ਕੇ ਬੈਠ ਰਹੀ ਵੀ ਕੋਈ ਕੰਮ ਨਹੀਂ ਕਰ ਰਹੀਆਂ, ਸਾਡਾ ਮਸਲਾ ਤਾਂ ਆਪੋਜੀਸ਼ਨ ਦੇ ਵਿੱਚ ਬੈਠੇ ਆ ਮੁੱਦੇ ਉਠਾਉਣਾ, ਲੋਕਾਂ ਤੱਕ ਆਪਣੀ ਆਵਾਜ਼ ਪਹੁੰਚਾਉਣਾ ਹੈਗਾ ਕਿ ਲੋਕ ਇਸ ਟਾਈਮ ਜਿਹੜੀ ਘੁਟਨ ਮਹਿਸੂਸ ਕਰਦੇ ਆ। ਜਿਸ ਤਰ੍ਹਾਂ ਤੁਸੀਂ ਵੀ ਜਾਣਦੇ ਕਿ ਲੋਕਾਂ ਨੇ ਇੱਕ ਬਦਲਾਅ ਦੇ ਤਹਿਤ ਸਰਕਾਰ ਲਿਆਂਦੀ ਸੀ, ਲੇਕਿਨ ਬਦਲਾਅ ਉਹਨਾਂ ਨੇ ਇਦਾਂ ਦਾ ਲਿਆਤਾ ਕਿ ਲੋਕ ਇਸ ਟਾਈਮ ਆਪਣੇ ਮੱਥੇ ਦੇ ਉੱਤੇ ਹੱਥ ਮਾਰ ਕੇ ਰੋ ਰਹੇ ਵੀ ਅਸੀਂ ਇਹ ਕਿਹਨਾਂ ਨੂੰ ਮੌਕਾ ਦੇ ਦਿੱਤਾ।